ਚਰਨਾਂ ਵਿੱਚ ਜੁੜ ਬੈਠੀ ਗੁਰੂ ਪਿਆਰੀ ਸਾਧ ਸੰਗਤ ਜੀ, ਝੁਕਾਓ ਸੀਸ, ਜੋੜੋ ਹੱਥ, ਪਿਆਰ ਸੇ ਫਤਿਹ ਬੁਲਾਓ ਜੀ। ਆਖੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦੇ ਦਰਬਾਰ ਵਿੱਚ ਇੱਕ ਸੱਜਣ ਆਉਂਦਾ ਹੈ। ਉਹ ਗਰੀਬ ਬੜਾ ਹੈ, ਪਰ ਉਹਦੇ ਕੋਲ ਇੱਕ ਗੁਣ ਹੈ ਕਿ ਉਹ ਅੱਖਰ ਜੋੜ ਕੇ ਕਵਿਤਾ ਲਿਖ ਲੈਂਦਾ ਹੈ। ਸਾਰੇ ਬੰਦੇ ਨਹੀਂ ਲਿਖ ਸਕਦੇ, ਇਹ ਰੱਬ ਵੱਲੋਂ ਗੁਣ ਹੁੰਦੇ ਨੇ। ਜਦੋਂ ਆਇਆ, ਉਹਨੇ ਆ ਕੇ ਸਿੱਖਾਂ ਕੋਲੋਂ ਪੁੱਛਿਆ, ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਕਵੀ ਦਰਬਾਰ ਕਦੋਂ ਲਾਉਂਦੇ ਨੇ? ਸਿੱਖ ਕਹਿੰਦੇ, ਤੂੰ ਕੀ ਲੈਣਾ ਹੈ? ਉਹ ਕਹਿੰਦਾ, ਮੈਂ ਵੀ ਇੱਕ ਕਵੀ ਹਾਂ। ਵਿੱਚੋਂ ਦੋ ਚਾਰ ਸਿੱਖ ਬੋਲੇ, ਕੱਪੜੇ ਵੇਖੇ ਆ ਤੂੰ? ਇਹ ਕਵੀਆਂ ਵਾਲੇ ਆ? ਜੋੜਾ ਤੇਰਾ ਟੁੱਟਿਆ ਏ, ਮੈਲੇ ਤੇਰੇ ਕੱਪੜੇ ਨੇ, ਉਹ ਤੂੰ ਆਹਨਾ ਤੂੰ ਕਵੀ ਏ, ਕਵੀਆਂ ਵਾਲੇ ਕੱਪੜੇ ਵੇਖੇ ਤੇਰੇ? ਉਹ ਚੁੱਪ ਕਰ ਗਿਆ। ਇੱਕ ਸਿੱਖ ਨੂੰ ਤਰਸ ਆਇਆ। ਉਹ ਅੱਗੇ ਆ ਕੇ ਕਹਿੰਦੇ, ਕੋਈ ਨਹੀਂ ਭਾਈ, ਦਿਲ ਹੌਲਾ ਨਾ ਕਰ, ਸ਼ਾਮੀਂ ਚਾਰ ਵਜੇ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦਰਬਾਰ ਲਾਉਂਦੇ ਨੇ ਕਵੀਆਂ ਦਾ, ਤੂੰ ਵੀ ਆ ਜਾਈਂ। ਦਰਬਾਰ ਲੱਗਾ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦਾ। ਉਹ ਕਵੀ ਆ ਗਏ, ਆ ਕੇ ਨਮਸਕਾਰ ਕੀਤੀ। ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਉਹਦੇ ਵੱਲ ਵੇਖਿਆ ਤੇ ਪਾਤਸ਼ਾਹ ਨੇ ਪੁੱਛਿਆ, ਭਾਈ ਤੁਸੀਂ ਕੌਣ ਹੋ? ਉਹ ਹੱਥ ਜੋੜ ਕੇ ਕਹਿੰਦਾ ਈ, ਜੀ ਮੈਂ ਵੀ ਇੱਕ ਛੋਟਾ ਜਿਹਾ ਕਵੀ ਹਾਂ। ਪਾਤਸ਼ਾਹ ਕਹਿੰਦੇ, ਕਿੱਥੋਂ ਆਏ ਹੋ? ਉਹ ਕਹਿੰਦਾ ਏ, ਜੀ ਕਟੋਚ ਰਿਆਸਤ, ਨੈਣਾ ਦੇਵੀ ਦਾ ਪਹਾੜ ਟੱਪ ਕੇ ਕਹਿਲੌਰ ਹੁੰਦਾ ਹੈ, ਕਹਿਲੌਰ ਦੇ ਅੱਗੇ ਕਟੋਚ। ਜੀ ਮੈਂ ਕਟੋਚ ਰਿਆਸਤ ਤੋਂ ਆਇਆ। ਪਾਤਸ਼ਾਹ ਕਹਿੰਦੇ, ਨਾਂ ਕੀ ਏ? ਤਾਂ ਉਹ ਬੰਦੇ ਨੇ ਬੜੇ ਸੁੰਦਰ ਢੰਗ ਨਾਲ ਗੱਲ ਕਹੀ, ਕਹਿੰਦਾ, ਜੀ ਮਹਾਰਾਜ, ਨਾਮ ਤਾਂ ਅਮੀਰਾਂ ਦਾ ਹੁੰਦਾ ਏ, ਗਰੀਬਾਂ ਦਾ ਕਾਹਦਾ ਨਾਮ ਹੁੰਦਾ ਏ? ਗਰੀਬੀ ਵਿੱਚ ਤਾਂ ਚੰਗੇ ਭਲੇ ਦਾ ਵੀ ਨਾਮ ਵਿਗੜ ਜਾਂਦਾ ਏ। ਪਾਤਸ਼ਾਹ ਬੜੇ ਖੁਸ਼ ਹੋਏ, ਕਹਿਣ ਲੱਗੇ, ਫੇਰ ਵੀ ਜਿਹੜਾ ਤੁਹਾਡੇ ਮਾਂ ਪਿਓ ਨੇ ਨਾਮ ਰੱਖਿਆ ਏ, ਉਹ ਦੱਸੋ। ਤਾਂ ਉਹ ਕਵੀ ਬੋਲਿਆ, ਕਹਿੰਦਾ, ਜੀ ਮਹਾਰਾਜ, ਮਾਂ ਪਿਓ ਨੇ ਨਾਮ ਰੱਖਿਆ ਸੀ ਹੰਸ ਰਾਮ, ਪਰ ਮਹਾਰਾਜ, ਹੰਸ ਰਾਮ ਨਾਮ ਮੈਂ ਕਦੇ ਆਪਣੇ ਕੰਨਾਂ ਨਾਲ ਸੁਣਿਆ ਨਹੀਂ। ਮਾਂ ਪਿਓ ਨੇ ਮੇਰਾ ਨਾਮ ਹੰਸ ਰਾਮ ਰੱਖਿਆ ਏ। ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਕਹਿਣ ਲੱਗੇ, ਕਵੀ ਹੰਸ ਰਾਮ ਜੀ, ਫਿਰ ਸੁਣਾਓ ਕੋਈ ਕਵਿਤਾ। ਜਦੋਂ ਜੀ ਸੁਣਿਆ ਨਾ ਉਹਨੇ ਨਾਲ, ਤੇ ਉਹਦੀਆਂ ਅੱਖਾਂ ਭਰ ਆਈਆਂ। ਕਹਿਣ ਲੱਗਾ, ਵਾਹ ਦੀਨ ਦੁਨੀ ਦੇ ਪਾਤਸ਼ਾਹ।
ਐਡਾ ਵੱਡਾ ਦਾਤਾ ਹੋਵੇਂ ਤੇ ਮੇਰਾ ਨਾਮ ਇੰਨੇ ਅਦਬ ਨਾਲ ਜੀ ਕਹਿੰਦੇ ਹੋ? ਕਵੀ ਹੰਸ ਰਾਮ ਜੀ, ਇੰਨੇ ਅਦਬ ਨਾਲ। ਪਾਤਸ਼ਾਹ ਕਹਿੰਦੇ, ਕਵੀ ਹੰਸ ਰਾਮ ਜੀ, ਫਿਰ ਸੁਣਾਓ ਕੁਝ। ਫਿਰ ਉਹਨੇ ਇੱਕ ਰੁਬਾਈ, ਕਵਿਤਾ ਸੁਣਾਈ। ਜਦੋਂ ਇੱਕ ਕਵਿਤਾ ਸੁਣਾਈ, ਪਾਤਸ਼ਾਹ ਕਹਿੰਦੇ, ਹੋਰ ਸੁਣਾਓ। ਫਿਰ ਉਹਨੇ ਇੱਕ ਕਵਿਤਾ ਹੋਰ ਸੁਣਾਈ। ਹਜ਼ੂਰ ਕਹਿੰਦੇ, ਭਾਈ ਹੋਰ ਸੁਣਾਓ। ਸਵਾ ਘੰਟਾ ਉਹਦੇ ਕੋਲੋਂ ਕਵਿਤਾ ਸੁਣਦੇ ਰਹੇ। ਜਦੋਂ ਮਹਾਰਾਜ ਬਹੁਤ ਪ੍ਰਸੰਨ ਹੋ ਗਏ ਨਾ ਕਵਿਤਾ ਸੁਣ ਕੇ, ਤੇ ਸਜੇ ਕਵੀਆਂ ਦੇ ਦਰਬਾਰ ਵਿੱਚੋਂ ਖਜ਼ਾਨਚੀ ਸੱਦਿਆ। ਆਪਣਾ ਖਜ਼ਾਨਚੀ ਸੱਦ ਕੇ ਮਹਾਰਾਜ ਕਹਿਣ ਲੱਗੇ, ਖਜ਼ਾਨਚੀ ਰਾਮਚੰਦ ਜੀ, ਮਾਇਆ ਵੇਖੋ ਕਿੰਨੀ ਕੁ ਮਾਇਆ ਪਈ ਹੈ। ਉਹ ਖਜ਼ਾਨਚੀ ਗਿਆ, ਆ ਕੇ ਕਹਿੰਦਾ ਏ ਜੀ ਅਠਾਰਾਂ ਹਜ਼ਾਰ ਰਜਤ ਪਣ ਪਿਆ। ਰਜਤ ਪਣ ਕਹਿੰਦੇ ਨੇ ਚਾਂਦੀ ਦੀਆਂ ਮੋਹਰਾਂ ਨੂੰ। ਉਸ ਵਕਤ ਚਾਂਦੀ ਦੀਆਂ ਮੋਹਰਾਂ ਚੱਲਦੀਆਂ ਸੀ। ਕਹਿੰਦੇ ਜੀ ਅਠਾਰਾਂ ਹਜ਼ਾਰ ਰਜਤ ਪਣ ਪਏ। ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਕਹਿਣ ਲੱਗੇ, ਖਜ਼ਾਨੇ ਭਰ ਲਿਆਓ, ਪੂਰਾ ਦਾ ਪੂਰਾ ਖਜ਼ਾਨਾ ਕਵੀ ਹੰਸ ਰਾਮ ਜੀ ਨੂੰ ਦੇ ਦਿਓ। ਜਦੋਂ ਇਹ ਗੱਲ ਸੁਣੀ ਨਾ, ਤੇ ਕਵੀ ਹੰਸ ਰਾਮ ਦੀਆਂ ਅੱਖਾਂ ਵਿੱਚ ਅਥਰੂ ਆ ਗਏ। ਕਹਿਣ ਲੱਗੇ, ਮਹਾਰਾਜ ਮਜ਼ਾਕ ਕਰਦੇ ਹੋ? ਪਾਤਸ਼ਾਹ, ਮੈਨੂੰ ਤੇ ਦੋ ਚਾਰ ਮੋਹਰਾਂ ਦੇ ਦਿਓ, ਮੇਰੀ ਗਰੀਬੀ ਕੱਟੀ ਜਾਣੀ ਏ। ਮਹਾਰਾਜ, ਮੈਂ ਇੰਨਾ ਖਜ਼ਾਨਾ ਕੀ ਕਰਨਾ ਹੈ? ਗਰੀਬ ਬੰਦਾ ਕਿੱਥੇ ਰੱਖਾਂਗਾ? ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਕਹਿਣ ਲੱਗੇ, ਕਵੀ ਹੰਸ ਰਾਮ ਜੀ, ਤੁਹਾਨੂੰ ਹੁਣ ਗਰੀਬ ਨਹੀਂ ਰਹਿਣ ਦੇਣਾ, ਤੁਹਾਨੂੰ ਰਾਜੇ ਬਣਾਉਣਾ ਹੈ, ਰਾਜੇ। ਫਿਰ ਸਾਹਿਬ ਕਹਿਣ ਲੱਗੇ ਆਪਣੇ ਖਜ਼ਾਨਚੀ ਨੂੰ, ਖਜ਼ਾਨਚੀ ਰਾਮਚੰਦ ਜੀ। ਉਹ ਕਹਿੰਦੇ, ਜੀ ਮਹਾਰਾਜ। ਪਾਤਸ਼ਾਹ ਕਹਿੰਦੇ, ਜਿਹੜਾ ਗਵਾਲੀਅਰ ਦੀ ਸੰਗਤ ਨੇ ਹਾਥੀ ਭੇਟ ਕੀਤੇ, ਉਹ ਹਾਥੀ ਤੇ ਪਾਲਕੀਆਂ ਸਜਾਓ, ਉਹ ਹਾਥੀ ਵੀ ਕਵੀ ਹੰਸ ਰਾਮ ਜੀ ਨੂੰ ਦੇ ਦਿਓ। ਜਦੋਂ ਕਿਤੇ ਆਉਣ ਜਾਣ ਹਾਥੀਆਂ ਤੇ ਆਇਆ ਕਰਨ, ਕਿਉਂਕਿ ਰਾਜੇ ਲੋਕ ਹਾਥੀਆਂ ਤੇ ਆਉਂਦੇ ਨੇ। ਉਹ ਰੋ ਪਿਆ। ਮਹਾਰਾਜ ਜੀਆਂ ਨੇ ਹਾਥੀ ਵੀ ਉਹਨੂੰ ਦਿੱਤਾ, ਖਜ਼ਾਨਾ ਵੀ ਦਿੱਤਾ। ਜਦੋਂ ਕਵੀ ਹੰਸ ਰਾਮ ਤੁਰਨ ਲੱਗਿਆ ਅਨੰਦਪੁਰ ਸਾਹਿਬ ਤੋਂ, ਮਹਾਰਾਜ ਜੀ ਉਹਨੂੰ ਵਿਦਿਆ ਕਰਨ ਆਏ ਤੇ ਪਾਤਸ਼ਾਹ ਨੇ ਕਿਹਾ, ਜੀ ਹਾਥੀ ਤੇ ਬੈਠੋ। ਨਾਲ ਗਿਆਰਾਂ ਸਿੱਖ ਦਿੱਤੇ, ਘੋੜਿਆਂ ਤੇ ਖਜ਼ਾਨਾ ਲੱਦ ਦਿੱਤਾ, ਇੱਕ ਘੋੜੇ ਤੇ ਨਗਾਰਾ ਬੰਨਿਆ। ਜਦੋਂ ਤੁਰਨ ਲੱਗੇ ਤੇ ਹੰਸਰਾਮ ਕਵੀ ਰੋ ਪਿਆ। ਪਾਤਸ਼ਾਹ ਕਹਿੰਦੇ, ਹੁਣ ਕਿਉਂ ਰੋਂਦੇ ਹੋ? ਕਵੀ ਹੰਸਰਾਮ ਹੱਥ ਜੋੜ ਕੇ ਕਹਿੰਦਾ, ਮਹਾਰਾਜ, ਮੈਂ ਖਜ਼ਾਨਾ ਮੰਗਿਆ ਨਹੀਂ, ਤੁਸੀਂ ਆਪੇ ਦਿੱਤੇ। ਮੈਂ ਖਜ਼ਾਨਾ ਮੰਗਿਆ ਨਹੀਂ, ਤੁਸੀਂ ਆਪੇ ਦਿੱਤੇ। ਮੈਂ ਹਾਥੀ ਮੰਗਿਆ ਨਹੀਂ, ਤੁਸੀਂ ਖੁਸ਼ ਹੋ ਕੇ ਆਪੇ ਦਿੱਤੇ। ਹੇ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ, ਕਿਰਪਾ ਕਰੋ, ਇੱਕ ਚੀਜ਼ ਮੈਂ ਮੰਗ ਕੇ ਲੈਣੀ ਹੈ। ਜਿਹੜੇ ਕੋਲ ਸਿੰਘ ਖੜੇ ਸੀ ਨਾ, ਉਹ ਵੇਖ ਕੇ ਇੱਕ ਦੂਜੇ ਨਾਲ ਗੱਲਾਂ ਕਰਨ ਲੱਗ ਪਏ, ਲੋ ਦੇਖ ਲੋ, ਆ ਗਿਆ ਨੀਚਤਾ ਤੇ ਵਿਖਾਤੀ ਇਹਨੇ ਆਪਣੀ ਗਰੀਬੀ। ਮਹਾਰਾਜ ਨੇ ਇੰਨਾ ਕੁਝ ਦਿੱਤੇ, ਇਹ ਫੇਰ ਕਹਿੰਦਾ ਮੈਂ ਕੁਝ ਮੰਗਣਾ ਹੈ। ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਕਹਿੰਦੇ, ਦੱਸੋ ਕੀ ਚਾਹੀਦਾ ਹੈ? ਸਾਧ ਸੰਗਤ, ਆਹ ਚੀਜ਼ ਆਪਾਂ ਸਾਰਿਆਂ ਨੂੰ ਮੰਗਣ ਦੀ ਲੋੜ ਹੈ। ਕਵੀ ਹੰਸਰਾਮ ਕਹਿੰਦੇ, ਮਹਾਰਾਜ, ਮੈਂ ਹਾਥੀ ਮੰਗਿਆ ਨਹੀਂ, ਤੁਸੀਂ ਆਪੇ ਦਿੱਤੇ। ਮੈਂ ਖਜ਼ਾਨਾ ਮੰਗਿਆ ਨਹੀਂ, ਤੁਸੀਂ ਖੁਸ਼ ਹੋ ਕੇ ਆਪੇ ਦਿੱਤੇ। ਹੇ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ, ਕਿਰਪਾ ਕਰੋ, ਇੱਕ ਚੀਜ਼ ਮੈਂ ਮੰਗ ਕੇ ਲੈਣੀ ਓ, ਮੈਨੂੰ ਆਪਣੇ ਚਰਨਾਂ ਵਿੱਚ ਥਾਂ ਦੇ ਦਿਓ। ਜਦੋਂ ਇਹ ਗੱਲ ਸੁਣੀ ਨਾ, ਤੇ ਪਾਤਸ਼ਾਹ ਨੇ ਘੁੱਟ ਕੇ ਛਾਤੀ ਨਾਲ ਲਾਇਆ, ਕਹਿਣ ਲੱਗੇ, ਕਵੀ ਹੰਸਰਾਮ ਜੀ, ਅਨੰਦਪੁਰ ਸਾਹਿਬ ਆਉਂਦੇ ਰਹੋ, ਅਨੰਦਪੁਰ ਸਾਹਿਬ ਆਉਂਦੇ ਰਹੋ, ਗੁਰੂ ਨਾਨਕ ਕਿਰਪਾ ਕਰਨਗੇ, ਤੁਹਾਨੂੰ ਥਾਂ ਜ਼ਰੂਰ ਮਿਲੇਗੀ। ਸਾਧ ਸੰਗਤ ਜੀ, ਕਦੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦੇ ਬਵੰਜਾ ਕਵੀਆਂ ਦੇ ਲਿਸਟ ਪੜ੍ਹਿਓ, ਉਹਦੇ ਵਿੱਚ ਇੱਕ ਕਵੀ ਹੰਸ ਰਾਮ ਵੀ ਪੜ੍ਹੋਗੇ ਤੁਸੀਂ। ਜਦੋਂ ਤੁਰਨ ਲੱਗਿਆ ਤੇ ਕਹਿਣ ਲੱਗਾ, ਮਹਾਰਾਜ, ਸੁਣਿਆ ਸੀ ਕਿ ਨੀਚੇ ਊਚ ਕਰੇ ਮੇਰਾ ਗੋਬਿੰਦ, ਕਾਹੂ ਤੇ ਨਾ ਡਰੇ। ਉਹ ਅੱਜ ਵੇਖ ਲਿਆ, ਤੁਸੀਂ ਨੀਵਿਆਂ ਨੂੰ ਉੱਚਾ ਕਰ ਦਿੰਦੇ ਹੋ। ਜਦੋਂ ਕਟੋਚ ਰਿਆਸਤ ਪਹੁੰਚਿਆ ਨਾ ਹੰਸਰਾਮ ਕਵੀ, ਤੇ ਕਟੋਚ ਰਿਆਸਤ ਦਾ ਰਾਜਾ ਕਿਰਪਾਲ ਚੰਦ ਕਟੋਚੀਆ, ਉਹ ਸ਼ਿਕਾਰ ਖੇਡ ਰਿਹਾ ਸੀ। ਉਹਨੇ ਦੇਖਿਆ ਹਾਥੀ ਤੇ ਕੋਈ ਬੈਠੇ, ਨਗਾਰਾ ਵੱਜਦੇ, ਖਜ਼ਾਨਾ ਲੱਦੇ, ਕੋਈ ਰਾਜਾ ਲੱਗਦਾ ਏ। ਉਹ ਕਿਰਪਾਲ ਚੰਦ ਕਟੋਚੀਆ ਘੋੜੇ ਤੋਂ ਉਤਰ ਕੇ ਕਵੀ ਹੰਸ ਰਾਮ ਦੇ ਅੱਗੇ ਆ ਕੇ ਕਹਿੰਦਾ ਏ ਜੀ, ਹੱਥ ਜੋੜ ਕੇ ਕਹਿੰਦਾ, ਕਿਸੇ ਰਿਆਸਤ ਦੇ ਰਾਜੇ ਹੋ ਤੁਸੀਂ? ਕਵੀ ਹੰਸ ਰਾਮ ਦੀਆਂ ਅੱਖਾਂ ਵਹਿ ਤੁਰੀਆਂ। ਵਾਹ ਉਹ ਬਾਦਸ਼ਾਹ, ਜਿਹਦੀ ਰਿਆਸਤ ਵਿੱਚ ਮੈਨੂੰ ਕੋਈ ਕੋਡੀਆ ਖੋਟਾ ਨਹੀਂ ਸੀ ਪੁੱਛਦਾ, ਅੱਜ ਉਸ ਰਿਆਸਤ ਦਾ ਰਾਜਾ ਹੱਥ ਜੋੜ ਕੇ ਕਹਿੰਦੇ ਜੀ, ਕਿਸੇ ਰਿਆਸਤ ਦੇ ਰਾਜੇ ਹੋ ਤੁਸੀਂ? ਉਹ ਕਿਰਪਾਲ ਚੰਦ ਕਟੋਚੀਆ ਫੇਰ ਕਹਿੰਦੇ ਜੀ, ਕਿਸੇ ਰਿਆਸਤ ਦੇ ਰਾਜੇ ਹੋ ਤੁਸੀਂ? ਤੇ ਕਵੀ ਹੰਸ ਰਾਮ ਕਹਿੰਦੇ, ਜੀ ਨਹੀਂ, ਮੈਂ ਕੋਈ ਰਾਜਾ ਨਹੀਂ। ਤੇ ਕਿਰਪਾਲ ਚੰਦ ਕਟੋਚੀਆ ਕਹਿੰਦੇ, ਜੇ ਰਾਜਾ ਨਹੀਂ ਤੇ ਹਾਥੀ ਤੇ ਕਿਵੇਂ ਬੈਠਾ? ਜੇ ਰਾਜਾ ਨਹੀਂ, ਖਜ਼ਾਨਾ ਲੱਦਿਆ, ਨਗਾਰਾ ਵੱਜਦਾ, ਫਿਰ ਕੌਣ ਹੈ? ਤੇ ਕਵੀ ਹੰਸ ਰਾਮ ਹੱਥ ਜੋੜ ਕੇ, ਅੱਖਾਂ ਭਰ ਕੇ ਕਹਿੰਦੇ, ਮੈਂ ਕੋਈ ਰਾਜਾ ਨਹੀਂ, ਮੈਂ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦੇ ਘਰ ਦਾ ਮੰਗਤਾ ਜਾ ਰਿਹਾ। ਮੈਂ ਕੋਈ ਰਾਜਾ ਨਹੀਂ, ਮੈਂ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦੇ ਘਰ ਦਾ ਮੰਗਤਾ ਜਾ ਰਿਹਾ। ਤੇ ਕਿਰਪਾਲ ਚੰਦ ਕਟੋਚੀਆ ਹੈਰਾਨ ਹੋ ਕੇ ਕਹਿੰਦੇ, ਕਹਿੰਦਾ ਅੱਛਾ। ਉਹ ਸੋਚਣ ਲੱਗ ਪਿਆ, ਕਹਿੰਦਾ ਜਿਹਦੇ ਘਰ ਦੇ ਮੰਗਤਿਆਂ ਕੋਲ ਹਾਥੀ ਨੇ, ਉਹ ਦਾਤਾ ਕਿੰਨਾ ਵੱਡਾ ਹੋਏਗਾ। ਉਹ ਜਿਹਦੇ ਘਰ ਦੇ ਮੰਗਤਿਆਂ ਕੋਲ ਹਾਥੀ ਨੇ, ਉਹ ਦਾਤਾ ਕਿੰਨਾ ਮਹਾਨ ਹੋਏਗਾ। ਮੈਂ ਵੀ ਇੱਕ ਵਾਰ ਅਨੰਦਪੁਰ ਸਾਹਿਬ ਵੇਖ ਕੇ ਆਉਣਾ। ਉਹ ਜਿਹਦੇ ਘਰ ਦੇ ਮੰਗਤਿਆਂ ਕੋਲ ਹਾਥੀ ਨੇ, ਉਹ ਦਾਤਾ ਕਿੰਨਾ ਮਹਾਨ ਹੋਏਗਾ। ਸਾਧ ਸੰਗਤ ਜੀ, ਜੇਕਰ ਕੋਈ ਚੀਜ਼ ਮੰਗਣੀ ਹੈ ਤਾਂ ਇਸ ਗੁਰੂ ਕੋਲੋਂ ਮੰਗਣੀ ਹੈ, ਹੋਰ ਕਿਤੇ ਜਾਣ ਦੀ ਲੋੜ ਨਹੀਂ।